ਹਾਂਜੀ ਬਹੁਤ ਸੋਨੇ ਪੀਸ ਆਏ ਨੇ ਰਾਮਟੈਕ ਬ੍ਰਾਂਡ ਦੇ ਜੀ ਪਿਓਰ ਲੀਲਨ ਦੇ ਵਿੱਚ ਆ ਜੀ ਟੋਟਲ ਸਾਰੇ ਰਾਮਟੈਕ ਬ੍ਰਾਂਡ ਦੇ ਪੀਸ ਆਏ ਨੇ ਜੀ ਡਿਸਕਾਊਂਟ ਤੇ ਸੂਟ ਆ ਮਾਰਕੀਟ ਦੇ ਵਿੱਚ 2000 ਰੁਪਏ ਦਾ 5 ਮੀਟਰ ਸੂਟ ਆ ਜੀ ਇਹ ਆਪਣੇ ਕੋਲ ਪੀਸ ਆਏ ਨੇ ਜੀ ਰਾਮਟੈਕ ਬ੍ਰਾਂਡ ਦੇ ਬਹੁਤ ਸੋਨੇ ਆਫਰ ਦੇ ਵਿੱਚ ਆਏ ਨੇ 3 ਮੀਟਰ ਦਾ ਪੀਸ ਹੈ 650 ਰੁਪਏ ਦਾ ਸਿਰਫ ਜੀ ਡਿਜ਼ਾਈਨ ਦੇਖੀ ਚਲੋ ਮਾਊਸ ਕਲਰ ਦੇ ਉੱਪਰ ਆ ਗਿਆ ਦੇਖੋ ਜੀ ਬਹੁਤ ਸੋਨਾ ਪ੍ਰਿੰਟ ਦਾ ਪਿਓਰ ਲੀਲਨ ਹੈ ਪ੍ਰਾਈਸ 650 ਨੇ ਲਈ ਜੀ ਡਿਜੀਟਲ ਦੇ ਵਿੱਚ ਡਿਜ਼ਾਈਨ ਹੈ 650 ਦਾ ਪ੍ਰਾਈਸ ਆਉ ਤਿੰਨ ਮੀਟਰ ਦੇ ਉੱ ਜਿਹੜਾ ਡਿਜ਼ਾਈਨ ਤੁਹਾਨੂੰ ਲੱਗਦਾ ਉਹਨੂੰ ਜਲਦੀ ਦੀ ਸਕ੍ਰੀਨਸ਼ਾਟ ਲੈ ਕੇ WhatsApp ਤੇ ਆਰਡਰ ਪਲੇਸ ਕਰੋ WhatsApp ਤੇ ਆਰਡਰ ਪਲੇਸ ਕਰੀ ਚੱਲੋ ਜੀ 650 ਦਾ 3 ਮੀਟਰ ਦਾ ਪੀਸ ਹੈ ਜੀ ਜੇ ਮੈਂ ਦੇਖੋ 3 15 ਹੈ ਜੀ ਇਹ ਸਵਾ 3 ਨਾ ਕੇ ਕਹਿੰਦਾ ਬਾਪੂ 3 ਮੀਟਰ ਦਾ ਪੀਸ ਆ ਸਾਰਾ ਇਹ 3 3 ਮੀਟਰ ਦੇ ਪੀਸ ਨੇ ਜੀ 2000 ਰੁਪਏ ਦਾ 5 ਮੀਟਰ ਹੈ ਤੁਹਾਨੂੰ 3 ਮੀਟਰ ਦਾ ਪੀਸ 650 ਰੁਪਏ ਦਾ ਦੇਵਾਂਗੇ ਓਨਲੀ ਬਹੁਤ ਵੱਡੀ ડીਲ ਹੈ ਜੀ ਰਾਮਟੈਕਸ ਬ੍ਰਾਂਡ ਦੇ ਜਿਹੜੇ ਕਸਟਮਰ ਸ਼ਾਪ ਤੇ ਵਿਜ਼ਿਟ ਕਰ ਸਕਦੇ ਨੇ ਵਿਜ਼ਿਟ ਕਰੋ ਕਿਉਂਕਿ ਇਹ ਰਾਮਟੈਕਸ ਦੇ ਪੀਸ ਆਪਣੇ ਲਈ ਬਹੁਤ ਤਰ੍ਹਾਂ ਦੇ ਆਏ ਨੇ ਕੋਈ 2 ਮੀਟਰ ਵਾਲੇ ਆਏ ਆ ਕੋਈ 2.5 ਵਾਲੇ ਨੇ ਇਹ 3 ਮੀਟਰ ਵਾਲੇ ਨੇ ਵੀ ਸੇ 650 ਦਾ ਜੀ ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊਗਾ ਕਲਰ ਡਿਜ਼ਾਈਨ ਫੇਰ ਦੇਖ ਲਓ ਜੀ ਬਹੁਤ ਸੋਹਣੇ ਸਟਾਕ ਆਇਆ 300 3 ਮੀਟਰ ਦੇ ਨੇ ਸਾਰੇ ਇਹ 3-3 ਮੀਟਰ ਦੇ ਨੇ 650 ਰੁਪਏ ਦੇ ਵਿੱਚ ਮਿਲੂਗਾ ਜੀ 650 ਦਾ 3 ਮੀਟਰ ਦਾ ਪੀਸ ਮਿਲੂਗਾ ਜੀ